ਇਹ ਇਹਨੂੰ ਲੂਣ ਨਾ ਸਮਝੋ, ਇਹ Epsom salt ਹੈ, ਮੈਗਨੀਸ਼ੀਅਮ ਸਲਫੇਟ ਆ। ਥੋੜਾ ਜਿਹਾ ਹਿੱਸਾ ਆਪਾਂ ਪਾ ਦੇਣਾ ਇਹਦੀ ਜੜ ਦੇ ਨਾਲ ਜੀ ਬੂਟੇ ਜ਼ਰੂਰੀ ਹੈ। ਕਲੋਰੋਫਿਲ ਕੀ ਹੈ ਜੀ? ਕਲੋਰੋਫਿਲ ਇੱਕ ਹਰਾ ਪਦਾਰਥ ਹੁੰਦਾ ਬੂਟੇ, ਇਹਦੇ ਚ ਆਪਾਂ ਐਵੇਂ ਛੱਟਾ ਦੇ ਸਕਦੇ ਹਾਂ। ਦੇਖੋ ਜੀ, ਉੱਪਰ ਦੀ ਪਾਣੀ ਲਾ ਦਾਂਗੇ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਜਿਹੜਾ ਤੁਹਾਨੂੰ ਇਹ ਚੀਜ਼ ਵਿਖਾਈ ਹੈ ਜੀ, ਇਹ ਹੈਗਾ ਜੀ Epsom salt. ਤੇ ਅੱਜ ਆਪਾਂ ਇਹਨੂੰ ਪੌਦਿਆਂ ਨੂੰ ਪਾਉਣ ਦੇ ਤਰੀਕੇ ਦੱਸਾਂਗੇ, ਕਿਵੇਂ ਪਾਉਣਾ, ਕੀ ਇਹਦਾ ਬੈਨੀਫਿਟ ਹੈ ਜੀ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਸਾਰਾ ਵਲੌਗ ਐਂਡ ਤੱਕ ਜਰੂਰ ਦੇਖਿਓ ਜੀ। ਤੁਸੀਂ ਸਕਿਪ ਕਰ ਦਿੰਦੇ ਹੋ, ਐਂਡ ਤੱਕ ਦੇਖਿਓ। ਇਹਨੂੰ ਪਾਉਣ ਦੇ ਬੂਟਿਆਂ ਨੂੰ ਦੋ ਤਰੀਕੇ ਨੇ, ਦੋਵੇਂ ਤਰੀਕੇ ਆਪਾਂ ਇਸ ਵਲੌਗ ਦੇ ਵਿੱਚ ਤੁਹਾਨੂੰ ਅੱਜ ਦੱਸਾਂਗੇ ਤੇ ਬਹੁਤ ਹੀ ਇਹਦੇ ਬੈਨੀਫਿਟਸ ਨੇ, ਸਾਰੇ ਬੈਨੀਫਿਟਸ ਦੱਸਾਂਗੇ। ਸਬਜ਼ੀਆਂ ਦੇ ਬੂਟਿਆਂ ਨੂੰ ਕਿਵੇਂ ਪਾਉਣਾ, ਕਿੰਨਾ ਪਾਉਣਾ ਜੀ, ਫਲਾਂ ਦੇ ਬੂਟਿਆਂ ਨੂੰ ਕਿੰਨਾ ਪਾਉਣਾ, ਛੋਟਿਆਂ ਬੂਟਿਆਂ ਨੂੰ ਕਿੰਨਾ ਪਾਉਣਾ, ਫੁੱਲਾਂ ਦੇ ਬੂਟਿਆਂ ਨੂੰ ਕਿੰਨਾ ਪਾਉਣਾ। ਸੋ ਦੋਵੇਂ ਤਰੀਕੇ ਤੁਹਾਨੂੰ ਦੱਸਾਂਗੇ ਜੀ, ਵਲੌਗ ਦੇ ਐਂਡ ਤੱਕ ਜਰੂਰ ਬਣੇ ਰਹੋ। ਸੋ ਆਪਾਂ ਕਰਦੇ ਹਾਂ ਜੀ ਆਪਾਂ ਇਹਦਾ ਆਪਣਾ Epsom salt ਪਾਉਣ ਦਾ ਪ੍ਰੋਸੈਸ ਸ਼ੁਰੂ। ਆ ਦੇਖ ਲਓ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸੀਏ ਕਿ ਕਿਸੇ ਵੀ ਤਰ੍ਹਾਂ ਦੇ ਪਲਾਂਟਸ ਨੂੰ ਸਤਾਰਾਂ ਤਰ੍ਹਾਂ ਦੇ ਜਿਹੜੇ ਨਿਊਟ੍ਰੀਐਂਟਸ ਆ, ਸੋਲਾਂ ਸਤਾਰਾਂ ਤਰ੍ਹਾਂ ਦੇ ਨਿਊਟ੍ਰੀਐਂਟਸ ਜਿਹੜੇ ਉਹ ਪੈਣੇ ਜਿਹੜੇ ਬਹੁਤ ਜ਼ਰੂਰੀ ਨੇ, ਜਿਨ੍ਹਾਂ ਨਾਲ ਬੂਟਿਆਂ ਦੀ ਜਿਹੜੀ ਗਰੋਥ ਹੁੰਦੀ ਹੈ, ਚਾਹੇ ਉਹ ਬੂਟਾ ਸਬਜ਼ੀਆਂ ਦਾ ਹੋਵੇ, ਫਲਾਂ ਦਾ ਹੋਵੇ ਜਾਂ ਗ੍ਰੀਨ ਲੀਫੀ ਹੋਵੇ ਤੇ ਜਾਂ ਫੁੱਲਾਂ ਦਾ ਹੋਵੇ। ਸੋ ਇਸ ਤਰ੍ਹਾਂ ਜਿਹੜਾ ਆਪਣਾ Epsom salt ਆ, ਇਹਦੇ ਵਿੱਚ ਹੁੰਦਾ ਜੀ ਮੈਗਨੀਸ਼ੀਅਮ ਸਲਫੇਟ, ਜਿਹੜਾ ਉਹਨਾਂ ਸੋਲਾਂ ਸਤਾਰਾਂ ਨਿਊਟ੍ਰੀਐਂਟਸ ਦੇ ਵਿੱਚੋਂ ਇੱਕ ਆ ਜੀ, ਜੋ ਕਿ ਬੂਟੇ ਦੀ ਗਰੋਥ ਲਈ, ਪੌਦੇ ਦੀ ਗਰੋਥ ਲਈ ਬਹੁਤ ਜ਼ਰੂਰੀ ਆ। ਤੇ ਕਲੋਰੋਫਿਲ ਜਿਹੜਾ ਉਹ ਇਸ ਦੇ ਮਦਦ ਨਾਲ ਬਹੁਤ ਵਧੀਆ ਹੁੰਦਾ ਜੀ। ਬੂਟਿਆਂ ਦੇ ਵਿੱਚ ਜਿਹੜਾ ਕਲੋਰੋਫਿਲ ਆ ਉਹ ਹੋਣਾ ਬਹੁਤ ਜ਼ਰੂਰੀ ਹੈ। ਕਲੋਰੋਫਿਲ ਕੀ ਹੈ ਜੀ? ਕਲੋਰੋਫਿਲ ਇੱਕ ਹਰਾ ਪਦਾਰਥ ਹੁੰਦਾ ਬੂਟਿਆਂ ਦੇ ਵਿੱਚ, ਜਿਹੜਾ ਕਿ ਸੂਰਜ ਤੋਂ ਕਿਰਨਾਂ ਜਿਹੜੀਆਂ ਬੂਟਿਆਂ ਨੂੰ ਪ੍ਰਦਾਨ ਕਰਦੀਆਂ ਨੇ ਤੇ ਜਿੱਤੋਂ ਫਿਰ ਬਾਅਦ ਫੋਟੋਸਿੰਥੇਸਿਸ ਹੁੰਦਾ। ਫੋਟੋਸਿੰਥੇਸਿਸ ਕੀ ਹੈ ਜੀ? ਜਿਵੇਂ ਕਿ ਕਾਰਬਨ ਡਾਈਆਕਸਾਈਡ ਆ ਤੇ ਜਿਹੜੀ ਆ ਮਤਲਬ ਪਾਣੀ ਆ, ਉਹ ਤੋਂ ਜਿਹੜਾ ਬੂਟੇ ਆਪਣਾ ਭੋਜਨ ਤਿਆਰ ਕਰਦੇ ਆ। ਇਹ ਦੋਵੇਂ ਚੀਜ਼ਾਂ ਦਾ ਮਿਲਣਾ ਬਹੁਤ ਜ਼ਰੂਰੀ ਹੈ, ਕਲੋਰੋਫਿਲ, ਫਿਰ ਕਲੋਰੋਫਿਲ ਤੋਂ ਬਾਅਦ ਜਿਹੜਾ ਫੋਟੋਸਿੰਥੇਸਿਸ। ਸੋ ਇਹ ਚੀਜ਼ਾਂ ਜੇ ਹੋਣਗੀਆਂ, ਬਿਲਕੁਲ ਸਹੀ ਪ੍ਰਕਿਰਿਆ ਦੋਵਾਂ ਚੀਜ਼ਾਂ ਦੀ ਹੋਊਗੀ ਤੇ ਬੂਟੇ ਜਿਹੜੇ ਆਪਣੇ ਆਪ ਆਪਣੇ ਹਰੇ ਹੋਣਗੇ। ਸੋ ਵੇਖੀਦਾ ਸਮ ਟਾਈਮ ਜਿਹੜੇ ਪਲਾਂਟਸ ਨੇ ਉਹਨਾਂ ਦੇ ਜਿਹੜੇ ਆ ਲੀਫ ਆ ਜਿਹੜੇ ਉਹ ਪੀਲੇ ਹੋਣੇ ਸ਼ੁਰੂ ਹੋ ਜਾਂਦੇ ਆ ਪੱਤੇ ਤੇ ਗ੍ਰੀਨ ਨਹੀਂ ਰਹਿ ਜਾਂਦੇ ਪੂਰੇ। ਸੋ ਉਹਨਾਂ ਦੀ ਪ੍ਰਕਿਰਿਆ ਨੂੰ, ਉਸ ਚੀਜ਼ ਨੂੰ, ਬੂਟਿਆਂ ਦੀ ਗਰੋਥ ਨੂੰ ਨਿਰੰਤਰ ਕਰਨ ਲਈ ਆਪਾਂ Epsom salt ਪਾਵਾਂਗੇ ਜੀ, ਜਿਹਦਾ ਕਿ ਬਹੁਤ ਹੀ ਵਧੀਆ ਰਿਜ਼ਲਟ ਹੈ। ਸੋ ਆਪਾਂ ਹੁਣ ਪਾਉਂਦੇ ਆ ਜੀ, ਦੱਸਦੇ ਆ ਕਿੰਨੀ ਕਿੰਨੀ ਮਾਤਰਾ 'ਚ ਪਾਉਣਾ ਜੀ। ਦੇਖੋ ਜੀ, ਆਹ ਹੈਗਾ ਆਪਣਾ Epsom salt ਤੇ ਇਹ ਇਹਨੂੰ ਲੂਣ ਨਾ ਸਮਝੋ, ਇਹ Epsom salt ਹੈ, ਮੈਗਨੀਸ਼ੀਅਮ ਸਲਫੇਟ ਆ। ਸਾਲਟ ਤੋਂ ਆਪਾਂ ਇਹਦਾ ਮਤਲਬ ਲੂਣ ਤੋਂ ਨਹੀਂ ਲੈਣਾ ਹੈਗਾ। ਤੇ ਇਹ ਹੈਗਾ ਜੀ Epsom salt magnesium sulphate. ਦੇਖੋ ਜੀ, ਆਹ ਹੈਗਾ ਆਪਣੇ ਅੰਬ ਦਾ ਬੂਟਾ ਜੀ ਤੇ ਇਹਨੂੰ ਲਾਏ ਨੂੰ ਆਪਾਂ ਨੂੰ ਪੰਦਰਾਂ ਵੀਹ ਦਿਨ ਹੋ ਗਏ ਆ ਜੀ। ਸੋ ਅੰਬ ਦਾ ਬੂਟਾ ਵੈਸੇ ਤਾਂ ਇਹਦੀ ਗਰੋਥ ਠੀਕ ਆ, ਪਰ ਆ ਦੇਖੋ ਪੱਤੇ ਇਹਦੇ ਜੀ ਕਿਵੇਂ ਆ ਪੀਲੇ ਜੇ ਵੀ ਹੋਏ ਨੇ ਵਿੱਚ, ਆ ਮੁਰਝਾਏ ਜੇ ਨੇ। ਸੋ ਆਪਾਂ ਸੋਚਿਆ ਵੀ ਇਹਨੂੰ ਆਪਾਂ ਪਾਈਏ। ਵੈਸੇ ਇੱਕ ਚੀਜ਼ ਬਹੁਤ ਜ਼ਰੂਰੀ ਆ ਜਿਹੜੀ ਮੈਂ ਤੁਹਾਨੂੰ ਦੱਸਦਾ, ਆਹ ਦੇਖੋ ਜੀ, ਨੇੜੇ ਲੈ ਕੇ ਆਓ। ਆਹ ਦੇਖੋ, ਆਪਾਂ ਬੂਟਿਆਂ ਨੂੰ ਨਾ ਇਹਦੇ ਵਿੱਚ ਆਪਾਂ ਗਡਾਈ ਕੀਤੀ ਹੋਈ, ਸਾਰੇ ਵੀ ਜਿੰਨੇ ਵੀ ਆਪਣੇ ਆ ਬੈਗਸ ਨੇ, ਗਰੋ ਬੈਗ, ਇਹਨਾਂ ਸਾਰਿਆਂ ਦੇ ਵਿੱਚ ਜਿਹੜੇ ਬੂਟੇ ਲੱਗੇ ਆ ਵੇਖੋ, ਉਹਨਾਂ ਦੀ ਆਪਾਂ ਗਡਾਈ ਕੀਤੀ ਆ। ਤੇ ਇਹਨੂੰ ਪਾਉਣਾ ਆਪਾਂ ਗਡਾਈ ਕਰਕੇ ਹੀ ਆ। ਸੋ ਜੇ ਐਵੇਂ ਵੇਖੋ ਆ ਵੱਡਾ ਹੁਣ ਅੰਬ ਦਾ ਬੂਟਾ, ਇਹ ਥੋੜੇ ਹਾਰਡ ਹੁੰਦੇ ਆ ਬੂਟੇ, ਇਹਨਾਂ ਨੂੰ ਛੇਤੀ ਕੁਝ ਹੁੰਦਾ ਨਹੀਂ, ਜਾਂ ਜਿਵੇਂ ਮਤਲਬ ਕਿ ਕੋਈ ਜਿਵੇਂ ਨਾਰਮਲ ਆਪਾਂ ਫੁੱਲਾਂ ਵਗੈਰਾ ਦੇ ਬੂਟੇ ਆ, ਛੇਤੀ ਖਰਾਬ ਹੋ ਜਾਂਦੇ, ਜਿਹੜੇ ਅੰਬ ਹੋਏ ਜਾਂ ਕੋਈ ਵੱਡੇ ਬੂਟੇ ਨਿੰਬੂ ਵਗੈਰਾ, ਤੇ ਇਹਨਾਂ ਨੂੰ ਛੇਤੀ ਕੁਛ ਨਹੀਂ ਹੁੰਦਾ। ਹੁਣ ਆਪਾਂ ਇਹਦੇ ਗਰੋਥ ਵਾਸਤੇ ਆਪਾਂ ਇਹ ਪਾਉਣ ਲੱਗੇ ਆ ਜੀ, ਕਿਉਂਕਿ ਇਹ ਆਪਾਂ ਨੂੰ ਵੀਹ ਪੱਚੀ ਦਿਨ ਹੋ ਗਏ ਲਾਏ ਨੂੰ, ਉਵੇਂ ਦਾ ਉਵੇਂ ਹੀ ਹੈ। ਸੋ ਆਹ ਦੇਖੋ ਜੀ, ਇੰਨੀ ਕੁ ਕੁਆਂਟੀਟੀ 'ਚ ਆਪਾਂ ਲੈਣਾ ਜੀ। ਪਹਿਲਾਂ ਗਡਾਈ ਕਰ ਲੈਣੀ ਆ। ਆਹ ਦੇਖੋ ਜੀ, ਥੋੜਾ ਜਿਹਾ ਹਿੱਸਾ ਆਪਾਂ ਪਾ ਦੇਣਾ ਇਹਦੀ ਜੜ ਦੇ ਨਾਲ ਜੀ ਬੂਟੇ ਦੀ। ਆਹ ਦੇਖੋ ਜੀ, ਆ ਜਿਵੇਂ ਮੈਂ ਪਾ ਰਿਹਾ, ਥੋੜਾ ਹਿੱਸਾ ਆਪਾਂ ਜੜ ਨਾਲ ਪਾ ਦੇਣਾ, ਬਾਕੀ ਆਪਾਂ ਆਲੇ ਦੁਆਲੇ ਇਸ ਤਰ੍ਹਾਂ ਕਰਕੇ ਜਿਹੜਾ ਉਹ ਖਿਲਾਰ ਦੇਣਾ ਜੀ। ਆਹ ਦੇਖੋ, ਮਤਲਬ ਇੱਕ ਆ ਜਿਹੜਾ ਐਡਾ ਕੁ ਚਮਚਾ ਨਾ ਜੀ, ਇਹ ਆ ਐਡੇ ਬੂਟੇ ਵਾਸਤੇ ਬਹੁਤ ਹੈ ਜੀ। ਤੇ ਛੋਟਿਆਂ ਦੇ ਵਿੱਚ ਵੀ ਤੁਹਾਨੂੰ ਦੱਸਾਂਗਾ, ਜਿਹੜੇ ਛੋਟੇ ਪਲਾਂਟਸ ਨੇ ਉਹਨਾਂ ਦੇ ਵਿੱਚ ਆਪਾਂ ਕਿੰਨਾ ਕੁ ਪਾਉਣਾ। ਇਸ ਤਰ੍ਹਾਂ ਆਪਾਂ ਖਿਲਾਰ ਦੇਣਾ ਜੀ। ਸੋ ਹਲਕਾ ਜਿਹਾ ਇਸ ਤਰ੍ਹਾਂ ਹੱਥ ਮਾਰ ਦੇਣਾ ਤਾਂ ਜੋ ਪ੍ਰੋਪਰ ਜਿਹੜਾ ਸਾਰੇ ਪਾਸੇ ਜਿਹੜਾ ਹੈ ਫੈਲ ਜੇ। ਤੇ ਉਸ ਤੋਂ ਬਾਅਦ ਜਿਹੜੀ ਪ੍ਰਕਿਰਿਆ ਜੀ, ਆਪਾਂ ਹਰੇਕ ਬੂਟੇ ਨੂੰ ਪਾਉਣ ਤੋਂ ਬਾਅਦ ਜ਼ਰੂਰ ਪਾਣੀ ਜ਼ਰੂਰ ਲਾਉਣਾ ਜੀ। ਪਹਿਲਾਂ ਗਡਾਈ ਕਰਨੀ ਹੈ ਜੀ, ਪਾਉਣ ਤੋਂ ਪਹਿਲਾਂ ਗਡਾਈ ਕਰਕੇ ਫਿਰ ਥੋੜੀ ਜਿਹੀ ਜਿਵੇਂ ਬੂਟੇ 'ਚ ਹਵਾ ਲੰਘ ਜੇ, ਦੋ ਤਿੰਨ ਘੰਟੇ ਦੀ ਧੁੱਪ ਲੱਗ ਗਈ, ਉਸ ਤੋਂ ਬਾਅਦ ਇਹਨੂੰ ਪਾਉਣਾ। ਫਿਰ ਉਸ ਤੋਂ ਬਾਅਦ ਪਾਣੀ ਜ਼ਰੂਰ ਪਾਉਣਾ ਜੀ, ਤਾਂ ਜੋ ਇਹਦੀ ਜਿਹੜੀ ਆ ਸਹੀ ਮਾਤਰਾ ਬੂਟੇ ਦੀਆਂ ਜੜ੍ਹਾਂ ਤੱਕ ਜਾ ਸਕੇ। ਪਾਣੀ ਜ਼ਰੂਰ ਲਾਉਣਾ। ਤੇ ਉਸ ਤੋਂ ਬਾਅਦ ਆਪਾਂ ਜਿਵੇਂ ਆਹ ਆ ਗਿਆ ਜੀ ਹੁਣ ਟਮਾਟਰਾਂ ਦਾ ਬੂਟਾ ਜੀ। ਇਹ ਥੋੜੇ ਜਿਹੇ ਮਤਲਬ ਟਮਾਟਰ ਕੋਮਲ ਹੁੰਦੇ ਨੇ ਜੀ, ਇਹਨਾਂ ਨੂੰ ਥੋੜਾ ਜਿਹਾ ਛੇਤੀ ਖੁਰਾਕ ਲੱਗ ਜਾਂਦੀ। ਇਹਨਾਂ ਨੂੰ ਆਪਾਂ ਇੰਨਾ ਕੁ ਪਾਉਣਾ ਜੀ। ਦੇਖੋ, ਆਪਾਂ ਤਕਰੀਬਨ ਇਹ ਅੱਧਾ ਕੁ ਚਮਚਾ ਦੇਖੋ ਲੈ ਲਿਆ ਜੀ। ਸੋ ਅੱਧਾ ਕੁ ਚਮਚਾ ਆਪਾਂ ਇਸ ਤਰ੍ਹਾਂ ਕਰਕੇ ਪਾਉਣਾ ਜੀ। ਜ਼ਿਆਦਾ ਇਹਨੂੰ ਜੜ੍ਹ ਦੇ ਨਾਲ ਨਹੀਂ ਪਾਵਾਂਗੇ। ਜਿਹੜੇ ਬੂਟੇ ਜ਼ਿਆਦਾ ਐਵੇਂ ਕਮਜ਼ੋਰ ਜਿਹੇ ਹੁੰਦੇ ਨੇ ਨਾ ਜੀ, ਉਹਨਾਂ ਨੂੰ ਜੜ੍ਹ ਦੇ ਨਾਲ ਨਹੀਂ ਪਾਉਣਾ। ਇਸ ਤਰ੍ਹਾਂ ਕਰਕੇ ਜੀ, ਆਹ ਦੇਖੋ ਜੀ, ਇੰਨਾ ਇੰਨਾ ਪਾਉਂਦੇ ਜਾਵਾਂਗੇ ਜੀ ਤੇ ਥੋੜਾ ਜਿਹਾ ਹੋਰ ਲਵਾਂਗੇ। ਆਹ ਦੇਖੋ, ਇਸ ਤਰ੍ਹਾਂ ਪਾਉਣਾ ਜੀ। ਇਹਨੂੰ ਪਾਉਣ ਦੇ ਦੋ ਤਰੀਕੇ ਨੇ ਤੇ ਤੁਸੀਂ ਐਂਡ ਤੱਕ ਦੇਖੋ, ਆਪਾਂ ਦੂਜਾ ਤਰੀਕਾ ਵੀ ਦੱਸਾਂਗੇ ਜੀ। ਸੋ ਅੱਗੇ ਆ ਗਈ ਹੈ ਸ਼ਿਮਲਾ ਮਿਰਚ ਜੀ। ਇਹ ਸ਼ਿਮਲਾ ਮਿਰਚ ਉੱਪਰ ਗਰਮੀ ਜ਼ਿਆਦਾ ਹੋਣ ਕਰਕੇ ਦੋ ਬੂਟੇ ਥੋੜੇ ਜਿਹੇ ਖਰਾਬ ਹੋ ਗਏ ਆ, ਦੋ ਬਿਲਕੁਲ ਠੀਕ ਨੇ ਜੀ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਵੀ ਪਾ ਦਿੰਦੇ ਆ ਜੀ। ਆਹ ਦੇਖੋ, ਪਰ ਕਹਿੰਦੇ ਆ ਵੀ ਹਰੇਕ ਚੀਜ਼ ਦੀ ਕੋਈ ਮਾਤਰਾ ਹੁੰਦੀ ਹੈ, ਇਸ ਤਰ੍ਹਾਂ ਕਰਕੇ ਥੋੜੀ ਥੋੜੀ ਪਾਓ। ਜਿਹੜੇ ਬਿਲਕੁਲ ਛੋਟੇ ਪਲਾਂਟ ਨੇ, ਕਹਿਣ ਦਾ ਭਾਵ ਕਿ ਉਹਨਾਂ ਨੂੰ ਅੱਧਾ ਚਮਚਾ ਪਾਉਣਾ, ਜਿਹੜੇ ਵੱਡੇ ਨੇ ਤੇ ਉਹਨਾਂ ਨੂੰ ਆਪਾਂ ਜਿਹੜਾ ਪੂਰਾ ਚਮਚਾ ਜਿਹੜਾ ਆਪਾਂ ਉਹ ਪਾ ਸਕਦੇ ਹਾਂ, ਪਰ ਜੜ੍ਹ 'ਚ ਥੋੜਾ ਜਿਹਾ, ਬਾਕੀ ਨੇੜੇ ਨੇੜੇ ਸਾਰਾ ਖਿਲਾਰ ਕੇ ਜੀ। ਆ ਜਾਓ। ਹਾਂਜੀ, ਦੇਖੋ ਹੁਣ ਜਿਵੇਂ ਆਹ ਦੇਖੋ ਜੀ ਮਿਰਚਾਂ ਨੇ, ਇਹ ਮਿਰਚਾਂ ਦੇ ਬੂਟੇ ਆਪਣੇ ਛੇ ਸੱਤ ਲੱਗੇ ਹੋਏ ਨੇ ਜੀ। ਇਹਨਾਂ ਦੇ ਵਿੱਚ ਹੁਣ ਆਪਾਂ ਹਰੇਕ ਦੀ ਜੜ੍ਹ 'ਚ ਨਹੀਂ ਪਾ ਸਕਦੇ, ਕਿਉਂਕਿ ਇਹ ਬੂਟੇ ਅਜੇ ਛੋਟੇ ਨੇ, ਫਿਰ ਇਹਦਾ ਨੁਕਸਾਨ ਵੀ ਹੋ ਸਕਦਾ ਜੀ। ਸੋ ਇਸ ਤਰ੍ਹਾਂ ਕਰਕੇ ਆਪਾਂ ਇਹ ਸਾਰਾ ਜਿਵੇਂ ਕਹਿ ਲਓ ਕਿ ਇਹ ਛੋਟਾ ਜਿਹਾ ਖੇਤ ਹੀ ਹੈ ਜੀ ਆਪਣਾ, ਸਾਰੇ ਗਮਲੇ ਦੇ ਵਿੱਚ ਇਸ ਤਰ੍ਹਾਂ ਕਰਕੇ ਆਪਾਂ ਇੱਕ ਚਮਚ ਲਿਆ ਜੀ, ਐਂ ਕਰਕੇ ਖਿਲਾਰ ਦੇਣਾ ਜੀ। ਆਹ ਦੇਖੋ, ਇਹਨਾਂ ਦੀ ਜੜ੍ਹਾਂ ਦੇ ਕੋਲ ਕੋਲ ਜੇ, ਮਤਲਬ ਥੋੜਾ ਜਿਹਾ ਹਟ ਕੇ ਆ ਦੇਖੋ, ਤੇ ਤਾਂ ਜੋ ਇਹਨੂੰ ਜਿਹੜਾ ਉਸ ਹਿਸਾਬ ਨਾਲ ਪਾਉਣਾ ਜਿਹੜਾ ਨੇੜੇ ਨੇੜੇ ਮਤਲਬ ਪਾਣੀ ਪਾਈਏ ਤੇ ਜਿਹੜਾ ਇਹਦਾ ਅਸਰ ਆ ਜਿਹੜਾ ਹੋ ਜੇ ਇਹਨਾਂ ਨੂੰ। ਆਹ ਦੇਖੋ ਜੀ, ਜਿਵੇਂ ਆਹ ਰਹਿ ਗਿਆ ਸੀ ਇੱਥੇ ਇੰਨਾ ਕੁ, ਸਾਰੇ ਦੇ ਵਿੱਚੋਂ ਇਹਨੂੰ ਤੱਤ ਮਿਲ ਜ਼ਰੂਰ ਜਾਣਗੇ ਜੀ। ਆਹ ਦੇਖੋ, ਤੇ ਬੜਾ ਵਧੀਆ ਇਹਦਾ ਰਿਜ਼ਲਟ ਹੁੰਦਾ ਜੀ, ਕਿਉਂਕਿ ਇੱਕ ਜ਼ਰੂਰ ਇੱਕ ਨਾ ਜਿਵੇਂ ਆਪਣੀ ਬੋਡੀ ਲਈ ਆਪਾਂ ਨੂੰ ਪ੍ਰੋਟੀਨ, ਫੈਟ, ਪੋਸ਼ਕ ਤੱਤ ਹੋਰ ਜਿਹੜੇ ਜ਼ਰੂਰੀ ਹੁੰਦੇ ਨੇ, ਇਸ ਕਰ ਇਸ ਲਈ ਇਹਨਾਂ ਬੂਟਿਆਂ ਨੂੰ ਵੀ ਜਿਵੇਂ ਸੇਮ ਆਪਾਂ ਨੂੰ ਜ਼ਰੂਰਤ ਆ ਉਵੇਂ ਚਾਹੀਦੀ ਹੈ। ਤੇ ਹੁਣ ਇਹ ਤਾਂ ਹੋ ਗਏ ਜਿਹੜੇ ਆਪਾਂ ਬੂਟਿਆਂ ਦੀ ਗਡਾਈ ਕੀਤੀ ਆ, ਜਿਹੜਿਆਂ ਦੀ ਨਹੀਂ ਗਡਾਈ ਕੀਤੀ ਉਹ 'ਚ ਵੀ ਪਾ ਕੇ ਵਿਖਾਉਂਦੇ ਆ। ਭਿੰਡੀ ਹੈ ਜੀ, ਤੇ ਇਹ ਆਪਾਂ ਨਿੱਕੇ ਨਿੱਕੇ ਓੜੀਆਂ ਕੱਢ ਕੇ ਲਾਈ ਹੈ ਜੀ। ਇਹਦੇ 'ਚ ਆਪਾਂ ਐਵੇਂ ਛੱਟਾ ਦੇ ਸਕਦੇ ਹਾਂ। ਦੇਖੋ ਜੀ, ਉੱਪਰ ਦੀ ਪਾਣੀ ਲਾ ਦਾਂਗੇ ਆਪਾਂ, ਕਿਉਂਕਿ ਆਪਾਂ ਇਹਦੀ ਗਡਾਈ ਨਹੀਂ ਕੀਤੀ, ਭਿੰਡੀ ਥੋੜੀ ਜ਼ਿਆਦਾ ਸੰਘਣੀ ਹੈ, ਜੇ ਗਡਾਈ ਕਰਦੇ ਤੇ ਖੁਰਪਾ ਲੱਗ ਜਾਣਾ ਸੀਗਾ। ਆਹ ਦੇਖੋ ਜੀ, ਐਵੇਂ ਕਰਕੇ ਛੱਟਾ ਦੇ ਦੇਣਾ ਜੀ, ਇੱਧਰੋਂ ਐਂ ਕਰਕੇ ਛੱਟਾ ਦੇ ਦੇਣਾ ਜੀ। ਜਿਹੜੀਆਂ ਓਲੀਆਂ ਨੇ ਉਹਦੇ ਵਿੱਚ ਛੱਟਾ ਦੇ ਦੇਣਾ ਇਹਨਾਂ ਨੂੰ ਆਪਾਂ। ਆਹ ਦੇਖੋ, ਜਿਵੇਂ ਆਪਾਂ ਦੇ ਰਹੇ ਹਾਂ ਜੀ। ਇਹ ਤਾਂ ਹੋ ਗਿਆ ਜੀ ਆਹ ਤਰੀਕਾ ਇਹਨਾਂ ਨੂੰ ਪਾਉਣ ਦਾ। ਤੇ ਹੁਣ ਦੂਜਾ ਤਰੀਕਾ ਵੀ ਤੁਹਾਨੂੰ ਬਹੁਤ ਜਲਦੀ ਦੱਸਦੇ ਹਾਂ ਜੀ, ਉਹ ਥੋੜਾ ਜਿਹਾ ਅਲੱਗ ਹੈ ਇਹਦੇ ਨਾਲੋਂ। ਫਾਇਦੇ ਦੋਵਾਂ ਦੇ ਨੇ ਜੀ।
ਆਹ ਦੇਖੋ ਜੀ, ਆਹ ਹੋ ਗਿਆ ਜੀ ਕੰਪਲੀਟ, ਆਪਾਂ ਇਹਨੂੰ ਪਾ ਦਿੱਤਾ ਜੀ ਹੁਣ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਆਹ ਦੇਖੋ ਜੀ ਪਾਣੀ ਲਾਉਣ ਲੱਗੇ ਆ ਤੇ ਆਹ ਦੇਖੋ ਇਸ ਤਰ੍ਹਾਂ ਪਾਣੀ ਲਾ ਦੇਣਾ। ਪਰ ਇੱਕ ਆ ਜੀ, ਆਪਾਂ ਇਹਨਾਂ ਨੂੰ ਜਾਂ ਸਵੇਰੇ ਪਾਣੀ ਲਾਉਣਾ ਬੂਟਿਆਂ ਨੂੰ ਜਾਂ ਸ਼ਾਮ ਨੂੰ ਲਾਉਣਾ। ਦੁਪਹਿਰ ਦਾ ਟਾਈਮ ਬਿਲਕੁਲ ਗਲਤ ਆ ਜੀ ਇਹਨਾਂ ਨੂੰ ਪਾਣੀ ਲਾਉਣ ਦਾ। ਵੈਸੇ ਜਨਰਲ ਵੀ ਆਪਾਂ ਜੇ ਕਿਸੇ ਵੀ ਬੂਟਿਆਂ ਨੂੰ ਪਾਣੀ ਲਾਉਣਾ, ਕਿਉਂਕਿ ਹੁਣ ਗਰਮੀ ਦੇਖੋ ਕਿੰਨੀ ਹੈ ਤੇ ਆਪਾਂ ਇਹਨਾਂ ਲਈ ਸਪੈਸ਼ਲ ਛਾਂ ਦਾ ਜਿਹੜਾ ਇੰਤਜ਼ਾਮ ਕੀਤਾ ਹੋਇਆ ਜੀ, ਤੇ ਇਸ ਕਰਕੇ ਜਿਹੜਾ ਪਾਣੀ ਲਾਉਣਾ ਇਹਨੂੰ ਪਾਉਣ ਤੋਂ ਬਾਅਦ ਸ਼ਾਮ ਨੂੰ ਹੀ ਲਾਉਣਾ ਤੇ ਸ਼ਾਮ ਨੂੰ ਦਾ ਜਾਂ ਸ਼ਾਮ ਨੂੰ ਜਾਂ ਸਵੇਰ ਦੇ, ਮਤਲਬ ਕਿ ਠੰਡੇ ਟਾਈਮ ਜਿਹੜਾ ਆਪਾਂ ਲਾਉਣਾ ਜੀ। ਇਸ ਤਰ੍ਹਾਂ ਆਪਾਂ ਪਾਣੀ ਲਾਈ ਜਾਣਾ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਲਓ ਜੀ, ਇਹ ਹੁਣ ਆਪਾਂ ਤੁਹਾਨੂੰ ਦੂਜਾ ਤਰੀਕਾ ਦੱਸਣ ਲੱਗੇ ਹਾਂ ਜੀ, ਦੂਜੇ ਤਰੀਕੇ ਨਾਲ ਕਿਵੇਂ ਆਪਾਂ ਪਾ ਸਕਦੇ ਹਾਂ ਜੀ। ਜਿਹੜੀ ਆਪਾਂ ਸਪਰੇਅ ਵਾਲਾ ਦੂਜਾ ਤਰੀਕਾ ਜੀ ਇਹਦਾ, ਇਹਦੀ ਆਪਾਂ ਸਪਰੇਅ ਬਣਾਉਣੀ ਆ ਜਿਹੜੀ ਆਪਾਂ ਬੂਟਿਆਂ ਦੇ ਉੱਪਰ ਸਪ੍ਰਿੰਕਲ ਕਰ ਸਕਦੇ ਹਾਂ। ਤੇ ਉਹਦੇ ਲਈ ਆਪਾਂ ਕੀ ਕਰਨਾ ਹੈ, ਆਹ ਤਕਰੀਬਨ ਆਪਣੇ ਕੋਲ ਦੋ ਕੁ ਲੀਟਰ ਦਾ ਹੈ ਜੀ ਇਹ ਜਿਹੜਾ ਸਪਰੇਅਰ ਆ, ਜਿਹੜਾ ਸਪਰੇਅ ਕਰਨ ਵਾਲੀ ਆ ਛੋਟੀ ਟੈਂਕੀ ਆਪਣੀ ਢੋਲੀ ਕਹਿ ਲਓ। ਇਹਦੇ 'ਚ ਆਪਾਂ ਆਹ ਦੇਖੋ ਜੀ ਤਕਰੀਬਨ ਇੱਕ ਟੇਬਲ ਸਪੂਨ ਪਾਉਣਾ ਜੀ ਆ ਜਿਹੜਾ ਇੱਕ ਭਰ ਕੇ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਪਾ ਦੇਣਾ ਜੀ। ਇਹ ਇੱਕ ਲੀਟਰ ਪਿੱਛੇ ਆਪਾਂ ਜਿਹੜਾ ਇੱਕ ਚਮਚਾ ਜਿਹੜਾ ਪਾਉਣਾ ਹੈ ਤੇ ਇੱਕ ਚਮਚਾ ਪਾ ਕੇ ਆਪਾਂ ਇੱਕ ਲੀਟਰ ਸਿਰਫ ਸਪਰੇਅ ਕਰਨੀ ਹੈ ਜੀ। ਆਪਣੇ ਕੋਲ ਥੋੜੇ ਬੂਟੇ ਨੇ, ਆਪਾਂ ਉਹ ਤੁਹਾਨੂੰ ਕਰਕੇ ਵੀ ਵਿਖਾਉਂਦੇ ਆ ਜੀ ਕਿਵੇਂ ਕਰਨੀ ਹੈ। ਫਿਰ ਇਹਦੇ ਵਿੱਚ ਆਪਾਂ ਜਿਹੜਾ ਇੱਕ ਲੀਟਰ ਆ ਪਾਣੀ ਰਲਾ ਲੈਣਾ ਤੇ ਫਿਰ ਆਪਾਂ ਸਪਰੇਅ ਕਰਨੀ। ਹੁਣ ਆਪਾਂ ਇਹਦੇ 'ਚ ਇੱਕ ਲੀਟਰ ਪਾਣੀ ਪਾਉਂਦੇ ਆ ਜੀ। ਆਹ ਦੇਖੋ ਆਪਣੇ ਕੋਲ ਪਿਆ ਹੋਇਆ ਤਕਰੀਬਨ ਇੱਕ ਲੀਟਰ ਹੀ ਹੈ ਜੀ ਇਹ। ਇਹ ਪਾਣੀ ਇਹਦੇ 'ਚ ਪਾ ਕੇ ਫਿਰ ਆਪਾਂ ਇਹਨੂੰ ਥੋੜਾ ਜਿਹਾ ਘੋਲ ਲਾਂਗੇ ਜੀ। ਵੈਸੇ ਇਹਨੇ ਛੇਤੀ ਡਿਜ਼ੋਲਵ ਹੋ ਜਾਣਾ ਜੀ। ਆਹ ਦੇਖੋ ਇਸ ਤਰ੍ਹਾਂ ਕਰਕੇ ਹਿਲਾ ਲੈਣਾ ਜੀ। ਇਹ ਮਤਲਬ ਜਿਹੜਾ ਇਹ ਹੈਗਾ ਨਾ Epsom salt, ਇਹ ਵੈਸੇ ਮਾੜਾ ਹੈ ਲਿਸ਼ਕਣਾ ਜਿਹਾ ਹੁੰਦਾ ਥੋੜਾ ਜਿਹਾ ਚੌਲਾਂ ਦੇ ਦਾਣੇ ਵਾਂਗੂ। ਤੇ ਤੁਹਾਨੂੰ ਪਹਿਲਾਂ ਦੱਸ ਚੁੱਕਾ ਵੀ ਇਹਦੀ ਉਦਾਹਰਨ ਆਪਾਂ ਜਾਂ ਇਹਨੂੰ ਆਪਾਂ ਦੂਜਾ ਜਿਹੜਾ ਸਾਲਟ ਵਜੋਂ ਆਪਾਂ ਦੂਜੇ ਲੂਣ ਨਾਲ ਜਾਂ ਸੇਂਧੇ ਨਮਕ ਨਾਲ ਜੋੜ ਕੇ ਨਹੀਂ ਵੇਖਣਾ। ਇਹ ਇੱਕ ਅੱਡ ਚੀਜ਼ ਹੈ ਜੀ ਤੇ ਇਹ ਇੱਕ ਮਤਲਬ ਐਜ਼ ਅ ਫਰਟੀਲਾਈਜ਼ਰ ਯੂਜ਼ ਕਰਨ ਵਾਲੀ ਚੀਜ਼ ਹੈ ਜੀ। ਆਹ ਦੇਖੋ ਜੀ, ਹੁਣ ਆਪਾਂ ਇਹਦੇ 'ਚ ਇੱਕ ਲੀਟਰ ਤਕਰੀਬਨ ਪਾਣੀ ਪਾ ਲਿਆ ਜੀ। ਆਹ ਲਓ ਜੀ, ਆਪਣੇ ਕੋਲ ਤਿਆਰ ਹੋ ਗਿਆ ਜੀ ਇਹ। ਦੇਖੋ ਹੁਣ ਆਪਾਂ ਇਹਦੀ ਸਪਰੇਅ ਕਰਨੀ ਆ। ਆਪਾਂ ਇਹਦਾ ਐਕਸਪੈਰੀਮੈਂਟ ਆ ਜਿਹੜਾ ਸਪਰੇਅ ਕਰਨ ਦਾ, ਉਹ ਆਪਾਂ ਕਰਾਂਗੇ ਜੀ। ਆਪਣੇ ਘਰੇ ਹੋਰ ਵੀ ਪਲਾਂਟਸ ਨੇ, ਜਿਵੇਂ ਕਿ ਗ੍ਰੀਨ ਲੀਫੀ, ਫੁੱਲਾਂ ਵਾਲੇ, ਮਨੀ ਪਲਾਂਟ ਵਗੈਰਾ ਸਾਰੇ, ਤੇ ਉਹਨਾਂ ਦੇ ਆਪਾਂ ਉੱਪਰ ਕਰਕੇ ਵੇਖਦੇ ਆ ਤੇ ਫਿਰ ਆਪਾਂ ਦੇਖਦੇ ਇਹਦਾ ਰਿਜ਼ਲਟ। ਜੇ ਗੱਲ ਕਰੀਏ ਰਿਜ਼ਲਟ ਦੀ ਤਾਂ ਇਹਦਾ ਆਪਾਂ ਨੂੰ ਸੱਤ ਅੱਠ ਦਿਨ ਬਾਅਦ ਰਿਜ਼ਲਟ ਵੇਖਣ ਨੂੰ ਮਿਲਦਾ, ਕਿਉਂਕਿ ਕਿਸੇ ਵੀ ਚੀਜ਼ ਦਾ ਇੱਕਦਮ ਰਿਜ਼ਲਟ ਨਹੀਂ ਮਿਲਦਾ। ਸੱਤ ਅੱਠ ਦਿਨ ਬਾਅਦ ਇਹਦਾ ਆਪਾਂ ਨੂੰ ਰਿਜ਼ਲਟ ਵੇਖਣ ਨੂੰ ਮਿਲੂਗਾ ਤੇ ਹੁਣ ਆਪਾਂ ਤੁਹਾਨੂੰ ਪਾ ਕੇ ਵੀ ਵਿਖਾਵਾਂਗੇ। ਤੇ ਇੱਕ ਆਪਾਂ ਹੋਰ ਚੀਜ਼ ਕਰਨੀ, ਇਹ ਨਹੀਂ ਵੀ ਪਾਈ ਜਾਣਾ, ਜੇ ਰਿਪੀਟ ਕਰਨਾ ਆਪਾਂ ਮੰਨ ਲਓ ਅੱਜ ਪਾਤਾ, ਅੱਠ ਨੌ ਦਿਨ ਬਾਅਦ ਦੁਬਾਰੇ ਪਾ ਕੇ ਉਸ ਤੋਂ ਬਾਅਦ ਇੱਕ ਵਾਰੀ ਫਿਰ ਦੁਬਾਰੇ ਪਾਉਣਾ, ਕਿਉਂਕਿ ਜਿਹੜੀ ਇਹਦੀ ਜਿੰਨੇ ਕੁ ਡੈਫੀਸ਼ੀਐਂਸੀ ਆ ਬੂਟਿਆਂ ਨੂੰ ਮੈਗਨੇ ਆਪਣਾ ਦੀ ਆਪਣੀ Epsom salt ਜਿਹੜਾ ਮਤਲਬ ਜਿਹੜਾ ਵੀ ਸਾਲਟ ਹੈ ਨਾ ਜੀ, ਮੈਗਨੀਸ਼ੀਅਮ ਸਲਫੇਟ ਦੀ ਜਿੰਨੀ ਕੁ ਉਹਨਾਂ ਨੂੰ ਡੈਫੀਸ਼ੀਐਂਸੀ ਆ ਉਹ ਪੂਰੀ ਹੋਣ ਤੋਂ ਬਾਅਦ ਜੇ ਆਪਾਂ ਪਾਵਾਂਗੇ ਫਿਰ ਦੂਜੇ ਜਿਹੜੇ ਨਿਊਟਰੀਐਂਟਸ ਨੇ ਉਹਨਾਂ ਦੀ ਜਿਹੜੀ ਉਹਨਾਂ ਦੀ ਕਮੀ ਹੋ ਜਾਣੀ, ਕਿਉਂਕਿ ਇਹ ਅਪ ਹੋ ਜਾਣਾ ਫਿਰ ਜ਼ਿਆਦਾ। ਇਸ ਕਰਕੇ ਉਹਨੂੰ ਆਪਾਂ ਦੋ ਵਾਰੀ ਪਾਉਣਾ, ਉਹਦੇ ਨਾਲ ਡੈਫੀਸ਼ੀਐਂਸੀ ਜਿਹੜੀ ਇਹਨਾਂ ਦੀ ਕਾਫੀ ਜਿਹੜੀ ਭਰਪੂਰ ਮਾਤਰਾ ਜਿਹੜੀ ਕੰਪਲੀਟ ਹੋ ਜੂਗੀ ਜੀ। ਸੋ ਹੁਣ ਆਪਾਂ ਇਹ ਪਾਉਂਦੇ ਆ ਜੀ। ਹਾਂਜੀ, ਆਹ ਦੇਖੋ ਜੀ, ਕੁਛ ਆਪਣੇ ਘਰੇ ਮੈਂ ਪਹਿਲਾਂ ਵਲੌਗ ਬਣਾਇਆ ਸੀਗਾ ਜੀ, ਆਪਣੇ ਤੁਸੀਂ ਚੈਨਲ ਤੇ ਜਾ ਕੇ ਚੈੱਕ ਕਰਿਓ। ਸਾਰੇ ਪਲਾਂਟਸ ਦੇਖੋ ਜੀ ਆਪਣੇ ਘਰੇ ਲੱਗੇ ਨੇ। ਇਹਦਾ ਅੱਡ ਵਲੌਗ ਬਣਾਇਆ ਸੀ ਆਪਾਂ, ਤਿਆਰ ਕੀਤਾ ਸੀ। ਨੇੜੇ ਲਿਆਓ ਦਿਖਾਓ ਮਾੜਾ ਜਿਹਾ, ਕਿੰਨਾ ਵਧੀਆ ਤਿਆਰ ਹੋ ਗਿਆ ਜੀ। ਇਹਨੂੰ ਫੁੱਲ ਨਿਕਲਣ ਲੱਗ ਗਏ ਨੇ, ਦੁਪਹਿਰ ਖਿੜੀ ਚ ਲਾਈ ਸਾਰੀ, ਨਵੇਂ ਤਰੀਕੇ ਨਾਲ ਤਿਆਰ ਕੀਤਾ ਸੀ। ਸੋ ਹੁਣ ਆਪਾਂ ਪਾਉਂਦੇ ਆ ਜੀ ਇਹਨੂੰ। ਆਪਾਂ ਪ੍ਰੈਸ਼ਰ ਥੋੜਾ ਜਿਹਾ ਟਾਈਟ ਕਰ ਲੈਣਾ ਤਾਂ ਕਿ ਜਿਹੜਾ ਜ਼ਿਆਦਾ ਮਤਲਬ ਸਪਰੈਡ ਹੋ ਗਿਆ ਜਿਹੜਾ ਖਿਲਰੇ ਜੀ। ਆ ਦੇਖੋ ਤੇ ਇਸ ਤਰ੍ਹਾਂ ਦਾ ਤੁਸੀਂ ਵੀ ਸਪਰੇਅਰ ਜਾਂ ਛੋਟਾ ਜਿਹੜਾ ਹੈਗਾ ਢੋਲੀ ਕਹਿ ਲਓ ਪੰਜਾਬੀ 'ਚ, ਉਹ ਲੈ ਆਇਓ ਜੀ। ਇਸ ਤਰ੍ਹਾਂ ਆਪਾਂ ਹੁਣ ਇਹਦਾ ਪੰਪ ਕਰ ਲਿਆ ਜੀ ਤੇ ਪਾਉਂਦੇ ਆ। ਜਿਵੇਂ ਆਹ ਦੇਖੋ ਜੀ, ਇਹ ਫੁੱਲਾਂ ਵਾਲੇ ਨੇ, ਇਸ ਤਰ੍ਹਾਂ ਆਪਾਂ ਪਾਉਣਾ ਜੀ। ਆਹ ਦੇਖੋ, ਇਹਨਾਂ ਦੇ ਉੱਪਰ ਉੱਪਰ ਪਾਉਣਾ ਜੀ ਸਾਰੇ ਬੂਟਿਆਂ ਤੇ। ਆਹ ਦੇਖੋ ਜੀ, ਹੁਣ ਫੁੱਲਾਂ ਵਾਲਾ ਆ ਗਿਆ ਜੀ ਇੱਕ, ਇਸ ਤਰ੍ਹਾਂ ਆਪਾਂ ਪਾਉਣਾ ਜੀ ਪੂਰਾ ਬੂਟਿਆਂ ਨੂੰ। ਇੱਕ ਵਾਰੀ ਆਪਾਂ ਇਹਨਾਂ ਨਾਲ ਵਾਸ਼ ਕਰਨਾ ਜੀ, ਨਵਾ ਦੇਣਾ। ਜਿਹੜੇ ਜਿਹੜੇ ਪੱਤੇ ਪੀਲੇ ਹੋਣਗੇ ਨਾ, ਵੇਖੋ ਜਿਵੇਂ ਪੱਤੇ ਕਿਸੇ ਬੂਟਿਆਂ ਦੇ ਬਿਲਕੁਲ ਪੀਲੇ ਹੋ ਜਾਂਦੇ ਨੇ, ਵਿੱਚ ਮੋਰੇ ਜਿਹੇ ਹੋ ਜਾਂਦੇ ਨੇ, ਉਹਨਾਂ ਦੇ ਲਈ ਬਹੁਤ ਲਾਭਦਾਇਕ ਚੀਜ਼ ਹੈ ਜੀ। ਸੋ ਆਹ ਦੇਖੋ ਜੀ, ਆਹ ਫੁੱਲਾਂ ਵਾਲਾ ਦੇਖੋ ਕਿਵੇਂ ਹੋਇਆ ਪਿਆ, ਇਹਦੇ ਪੱਤੇ ਦੇਖੋ, ਆਹ ਚੈੱਕ ਕਰੋ ਜੀ, ਆਹ ਦਿਖਾਓ ਜੀ, ਆਹ ਆਹ ਵੇਖੋ, ਆਹ ਪੱਤੇ ਜਿਵੇਂ ਪੀਲੇ ਹੋਏ ਪਏ ਨੇ, ਇਹ ਸਾਰੇ ਹਰੇ ਦੇ ਵਿੱਚ ਟਰਨ ਹੋ ਜਾਣਗੇ ਜੀ। ਆਹ ਦੇਖੋ, ਇਸ ਤਰ੍ਹਾਂ ਪਾਉਣਾ ਜੀ। ਵੈਸੇ ਜੇ ਮੈਂ ਕਹਾਂ ਕਿ ਜਿਵੇਂ ਹੁਣ ਉੱਪਰ ਆਪਣੀਆਂ ਸਬਜ਼ੀਆਂ ਦੇ ਬੂਟੇ ਸੀਗੇ ਸਾਰੇ, ਤੇ ਜਿਵੇਂ ਆਪਣਾ ਧਨੀਆ ਹੋ ਗਿਆ, ਪਾਲਕ ਹੋ ਗਈ, ਹਨਾ ਜੀ, ਨਿੰਬੂ, ਜਿਵੇਂ ਜਿਹੜੇ ਵੱਡੇ ਬੂਟੇ ਨੇ ਉਹਨਾਂ ਦੇ ਮੈਂ ਇਹ ਰਿਕਮੈਂਡ ਕਰਾਂਗਾ ਕਿ ਜੜ ਦੇ ਵਿੱਚ ਪਾਇਆ ਜਾਵੇ Epsom salt, ਉਹਦੇ ਨਾਲ ਜ਼ਿਆਦਾ ਅਸਰ ਹੁੰਦਾ। ਜਿਵੇਂ ਇਹੋ ਜਿਹੇ ਨੇ ਫੁੱਲਾਂ ਵਗੈਰਾ ਵਾਲੇ, ਜਿਨ੍ਹਾਂ ਨੇ ਉੱਪਰੋਂ ਮਤਲਬ ਸ਼ਾਈਨਿੰਗ ਦੇਣੀ, ਵੈਸੇ ਉਹ ਬੂਟਿਆਂ ਤੇ ਵੀ ਆਪਾਂ ਸਪਰੇਅ ਕਰ ਸਕਦੇ ਹਾਂ, ਪਰ ਫਾਇਦਾ ਜ਼ਿਆਦਾ ਜਿਹੜਾ ਉਹ ਜੜ 'ਚ ਪਾਉਣ ਦਾ। ਸੋ ਇਸ ਕਰਕੇ ਇਹਨੂੰ ਆਪਾਂ ਇਹ ਜਿਹੜੇ ਬੂਟੇ ਆ ਇਹਨਾਂ ਨੂੰ ਆਪਾਂ ਉੱਪਰ ਹੀ ਪਾ ਦਿੰਨੇ ਆ ਤੇ ਉੱਪਰੋਂ ਹੀ ਜਿਹੜੇ ਬੂਟਿਆਂ ਨੇ ਇਹਦੀ ਤਾਕਤ ਆ, ਜਿਹੜੇ ਇਹਦੇ ਤੱਤ ਆ, ਅਬਜ਼ੌਰਬ ਕਰ ਲੈਣੇ ਆ ਜੀ। ਸੋ ਇਸ ਤਰ੍ਹਾਂ ਪਾਉਣੇ ਨੇ, ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਆ ਸਪਰੇਅ, ਇਹਨਾਂ ਦੇ ਹੋ ਸਕਦਾ ਕਿਸੇ ਨਾ ਕਿਸੇ ਜਿਹੜਾ ਪੱਤੇ ਤੇ ਨਾ ਵੀ ਪਵੇ, ਪਰ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਪੂਰਾ ਨਵਾਉਣ ਦੀ। ਆ ਦੇਖੋ, ਇਸ ਤਰ੍ਹਾਂ ਕਰਕੇ ਪਾਓ। ਹਾਂ ਜੀ, ਇਹ ਸਾਰਿਆਂ ਦੇ ਵੇਖਿਓ ਤੁਸੀਂ, ਬਹੁਤ ਵਧੀਆ ਹੋ ਜਾਏਗਾ ਜੀ। ਆ ਮਨੀ ਪਲਾਂਟ ਦੇਖੋ, ਇਹਦੇ ਪੱਤੇ ਪੀਲੇ ਨੇ ਜੀ, ਇੱਥੇ ਪਾਉਂਦੇ ਆ। ਦੇਖੋ, ਇਹਦਾ ਬਹੁਤ ਫਾਇਦਾ ਜੀ ਦੋਸਤੋ, ਤੁਸੀਂ ਵੀ ਇੱਕ ਇਹਦੇ ਨਾਲ ਦਾ ਜਿਹੜਾ ਸਪ੍ਰਿੰਕਲਰ ਆ ਜ਼ਰੂਰ ਲੈ ਕੇ ਆਓ ਤੇ ਸਾਰੇ ਪੱਤਿਆਂ ਦੇ ਫਾਇਦਾ ਹੀ ਫਾਇਦਾ ਜੀ ਇਹਦਾ। ਦੇਖੋ ਪਾਉਣ ਦਾ, ਫੁੱਲਾਂ ਵਾਲਿਆਂ ਤੇ ਗ੍ਰੀਨ ਲੀਫੀ ਸਾਰਿਆਂ ਦੇ ਪਾ ਰਹੇ ਆ ਜੀ। ਆਹ ਦੇਖੋ, ਲਓ ਜੀ। ਸੋ ਇਸ ਤਰ੍ਹਾਂ ਆਪਾਂ ਸਾਰਿਆਂ ਦੇ ਪਾਉਣਾ ਹੈ ਜੀ, ਬੜੀ ਵਧੀਆ ਚੀਜ਼ ਹੈ ਜੀ ਇਹ। ਤੇ ਆਪਾਂ ਹੁਣ ਹਫਤੇ ਦੇ ਵਿੱਚ ਵਿੱਚ ਆਪਾਂ ਨੂੰ ਰਿਜ਼ਲਟ ਇਹਦਾ ਮਿਲ ਜਾਣਾ ਕੀ ਹੈ ਜੀ, ਤੇ ਜ਼ਿਆਦਾ ਵੀ ਨਹੀਂ ਆਪਾਂ ਪਾਉਣਾ, ਘੱਟੋ ਘੱਟ ਅੱਠ ਨੌਂ ਦਿਨ ਬਾਅਦ ਪਾਉਣਾ ਹੈ ਜੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਾਂ ਤੁਹਾਨੂੰ ਦੱਸਿਆ Epsom salt ਆ ਜਿਹੜਾ ਉਹ ਬੂਟਿਆਂ ਵਾਲੀ, ਪੌਦਿਆਂ ਲਈ ਆਪਾਂ ਕਿਵੇਂ ਯੂਜ਼ ਕਰਨਾ, ਕਿੰਨੀ ਮਾਤਰਾ 'ਚ ਕਰਨਾ ਤੇ ਕਿਹੜੇ ਬੂਟਿਆਂ ਲਈ ਕਿੰਨਾ ਕਰਨਾ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ, ਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਧੰਨਵਾਦ ਜੀ ਸਾਰਿਆਂ ਦਾ।